ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ। ਜਿੱਦਾਂ ਹੀ ਰੇਹ ਸਾਰੇ ਕਿਤੇ ਵਧੀਆ ਪਈ ਹੈ, ਉਸੇ ਤਰ੍ਹਾਂ ਹੀ ਦੋਸਤੋ ਅੱਜ ਸਾਡਾ ਦਿਨ ਹੈਗਾ ਜੀ ਪਹਿਲਾ ਸਪਰੇਅ ਦਾ। ਸਪਰੇਅ ਪਹਿਲੇ ਦਿਨ ਅੱਜ ਕਰਨੀ ਹੈ ਇਸ ਡਰਮ ਦੇ ਨਾਲ ਤੇ ਇਸ ਬੂਮ ਦੇ ਨਾਲ।
ਪਿਛਲੇ ਸਾਲ ਦੋਸਤੋ ਹਾਈਡਰਾ ਨਾਲ ਕੱਢਿਆ ਸੀਗਾ ਬੂਮ, ਹਾਈਡਰਾ ਮੰਗਾਉਣੀ ਪਈ ਸੀ ਹਬੋਰੋਂ ਤੇ ਉਹਦੇ ਨਾਲ ਕੱਢਿਆ ਸੀ, ਸਪਰੇਅ ਕਰਨ ਲੱਗੇ ਸੀ।
ਹਾਂਜੀ, ਉਹ ਆਪਣਾ ਟਰੈਕਟਰ ਸੀ ਜਿਹੜਾ ਉਹ ਕਾਫੀ weight ਵਾਲਾ ਸੀ, ਹੈਵੀ ਸੀਗਾ।
ਤੇ ਐਤਕੀ ਆਪਾਂ ਮਤਲਬ ਕਿ ਸਾਰਾ ਸਟਰਕਚਰ ਚੇਂਜ ਕਰਕੇ ਪਹਿਲੀ ਵਾਰੀ ਸਪਰੇਅ ਕਰਨ ਲੱਗੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਐਤਕੀ ਕਿਸੇ ਵੀ ਮੁਸੀਬਤ 'ਚ ਨਾ ਪਾ ਦੇ।
ਹਾਂਜੀ,
ਜਿਹੜੇ ਤਰ੍ਹਾਂ ਖਾਦ ਵਧੀਆ ਪਈ ਆ ਸਾਰੇ ਝੋਨੇ ਨੂੰ, ਉਸੇ ਤਰ੍ਹਾਂ ਹੀ ਸਪਰੇਅ ਵਧੀਆ ਹੋਵੇ।
ਬਿਲਕੁਲ ਜੀ।
ਤੇ ਹੁਣ ਆਪਾਂ ਸਪਰੇਅ ਦਾ ਦੋਸਤੋ ਭਰਨ ਲੱਗੇ ਹਾਂ ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਮਤਲਬ ਕਿ ਐਕਸਪੀਰੀਅੰਸ ਪਤਾ ਲੱਗੂਗਾ ਵੀ ਬੂਮ ਝੋਨੇ ਦੇ ਵਿੱਚ ਕਾਮਯਾਬ ਹੈ ਕਿ ਨਹੀਂ ਕਾਮਯਾਬ। ਤੇ ਇਹਦੇ 'ਚ ਹੋਰ ਵੀ ਅਸੀਂ ਕਮੀ ਪੇਸ਼ੀਆਂ ਜਿਹੜੀਆਂ ਉਹ ਵੀ ਤੁਹਾਡੇ ਤੋਂ ਵੀ ਪੁੱਛਾਂਗੇ ਤੇ ਅਸੀਂ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਜਿਵੇਂ ਜਿਵੇਂ ਅਸੀਂ ਇਹਦਾ ਮਤਲਬ ਕਿ ਚਲਾਉਂਦੇ ਰਵਾਂਗੇ।
ਹਾਂਜੀ ਹਾਂਜੀ,
ਤੇ ਪਿਛਲੇ ਸਾਲ ਨਾਲੋਂ ਬਹੁਤ ਹੱਦ ਤੱਕ ਇਹ ਚੇ ਫਰਕ ਪਿਆ ਇਸ ਸਿਸਟਮ ਦੇ ਵਿੱਚ, ਕਿਉਂਕਿ
ਕਿਉਂਕਿ ਆਪਾਂ ਟਰੈਕਟਰ ਵੀ ਚੇਂਜ ਕੀਤਾ ਹੈ, ਟਾਇਰ ਵੀ ਚੇਂਜ ਕੀਤੇ ਆ।
ਤੇ ਬਾਕੀ ਦੋਸਤੋ ਬੂਮ ਜਿੰਨਾ ਵੀ ਹੌਲਾ ਹੋਊਗਾ, ਜਿੰਨਾ ਭਾਰ ਘੱਟ ਲਾਉਂਗੇ ਝੋਨੇ ਦੇ ਵਿੱਚ, ਓਨਾ ਹੀ ਕਾਮਯਾਬ ਹੋਊਗਾ। ਦੋਸਤੋ ਆਪਣਾ ਜਿਹੜਾ ਛੇ ਸੌ ਲੀਟਰ ਦਾ ਡਰਮ ਆ ਤੇ ਆਪਾਂ ਇਹਨੂੰ ਫੁੱਲ ਨਹੀਂ ਭਰਦੇ, ਪਹਿਲਾਂ ਦੋ ਦੋ ਸੌ ਲੀਟਰ ਭਰ ਕੇ ਹੀ ਆਪਾਂ ਦੂਜਾ ਵੀ ਸਪਰੇਅ ਕਰਾਂਗੇ, ਕਿਉਂਕਿ ਛੇ ਸੌ ਲੀਟਰ ਭਰ ਕੇ ਛੇ ਕੁਇੰਟਲ ਵਜ਼ਨ ਹੋ ਜਾਂਦਾ ਤੇ ਡਰ ਲੱਗਦਾ। ਤੇ ਆਪਾਂ ਸਟਾਰਟ ਕਰਦੇ ਹਾਂ। ਇੱਕ ਵਾਰੀ ਦੋ ਸੌ ਲੀਟਰ ਢਾਈ ਸੌ ਲੀਟਰ ਪਾਵਾਂਗੇ ਤੇ ਦੋ ਕਿੱਲਿਆਂ ਦੀ ਦਵਾਈ ਵਿੱਚ ਪਾਵਾਂਗੇ।
ਲਓ ਜੀ, ਪਹਿਲਾਂ ਜਿਹੜਾ ਕਿ ਪਾਣੀ ਭਰਾਂਗੇ ਇੱਧਰ ਖਾਲੇ ਦੇ ਵਿੱਚ, ਜਿਹੜੀ ਕਿ ਉਹ ਪਾਈਪ ਲਾਈ ਹੋਈ ਆ, ਜਿਹਦੇ ਨਾਲ ਸਿੱਧਾ ਡਰਮ ਦੇ ਵਿੱਚ ਜਿਹੜਾ ਕਿ ਪਾਣੀ ਭਰ ਜੂਗਾ। ਲਓ ਜੀ, ਡਰਮ ਹੈ ਜਿਹੜਾ ਕਿ ਜਿੰਨਾ ਪਾਣੀ ਪਾਉਣਾ ਉਹ ਆਪਾਂ ਪਹਿਲਾਂ ਇਹਦੇ ਚ ਪਾ ਲੈਣਾ ਹੈਗਾ। ਕੀ ਸੋਚ ਰਹੇ ਹੋ ਮਨ 'ਚ?
ਡਰ ਜਾ ਲੱਗ ਰਿਹਾ, ਡਰ ਜਾ।
ਅੱਛਾ,
ਦੋਸਤੋ ਪਿਛਲੇ ਸਾਲ ਅਸੀਂ ਸੱਤ ਲੱਖ ਰੁਪਇਆ ਲਾ ਕੇ ਤੇ ਦੋ ਢਾਈ ਲੱਖ ਰੁਪਇਆ ਘਾਟਾ ਖਾਧਾ ਤੇ ਸੱਤ ਲੱਖ ਦੇ ਨੇੜੇ ਲੱਗ ਗਿਆ ਸੀ ਤੇ ਸਾਢੇ ਚਾਰ ਲੱਖ ਰੁਪਏ ਦਾ ਅਸੀਂ ਜਿਹੜਾ ਸੇਲ ਕੀਤਾ ਤੇ ਬਹੁਤ ਹੀ ਜ਼ਿਆਦਾ ਘਾਟਾ ਖਾਧਾ ਸੀ ਪਿਛਲੇ ਸਾਲ ਵਾਲੇ ਬੂਮ 'ਚ,
ਤੇ ਨਾਲੇ ਚਲਾਇਆ ਵੀ ਕੁਛ ਵੀ ਨਹੀਂ, ਕਿਉਂਕਿ ਉਹ ਚੱਲਿਆ ਹੀ ਨਹੀਂ, ਇੰਨਾ ਕਾਮਯਾਬ ਹੋਇਆ ਹੀ ਨਹੀਂ।
ਕੁਛ ਵੀ ਨਹੀਂ ਚਲਾਇਆ। ਹਾਂ,
ਤੇ ਉਹ ਟਰੈਕਟਰ ਕਿਹੜਾ ਸੀ ਆਪਣਾ?
ਉਹ ਨਿਊ ਹੋਲੈਂਡ ਪੰਤਾਲੀ ਦਸ ਸੀਗਾ।
ਹਾਂਜੀ,
ਤੇ ਐਤਕੀ ਦੇਖਦੇ ਹਾਂ ਦੋਸਤੋ, ਪਰਮਾਤਮਾ ਬਾਬੇ ਨਾਨਕ ਅੱਗੇ ਅਰਦਾਸ ਕਰਦੇ ਹਾਂ ਤੇ ਸੱਚੇ ਪਾਤਸ਼ਾਹ ਕਾਮਯਾਬ ਕਰਦੇ। ਤੇ ਦੋਸਤੋ ਅਸੀਂ ਝੋਨੇ ਨੂੰ ਤੁਹਾਨੂੰ ਦੱਸ ਦਈਏ ਵੀ ਸਾਨੂੰ ਦੋ ਸਾਲ ਦਾ ਐਕਸਪੀਰੀਅੰਸ ਹੋ ਗਿਆ, ਅਸੀਂ ਨਾ ਫਟੇਰਾ, ਨਾ ਪਦਾਨ, ਨਾ ਰੀਜੈਂਟ, ਨਾ ਕਲੋਰੋ, ਵੀ ਜਿੰਨੇ ਵੀ ਧਰਤੀ ਦੇ ਵਿੱਚ ਪਾਉਣ ਵਾਲੇ ਜ਼ਹਿਰ ਆ ਆਪਾਂ ਕਦੇ ਨਹੀਂ ਪਾਏ। ਪਿਛਲੇ ਦੋ ਸਾਲ ਹੋ ਗਏ ਆ ਤੇ ਨਾ ਹੀ ਗਾਂਹ ਪਾਉਣੇ ਆ। ਅਸੀਂ ਮਤਲਬ ਜਦੋਂ ਝੋਨਾ ਸਾਡਾ ਵੀਹ ਬਾਈ ਦਿਨਾਂ ਦਾ, ਪੱਚੀ ਦਿਨਾਂ ਦਾ ਹੋ ਜਾਂਦਾ, ਅਸੀਂ ਉੱਤੇ ਸਪਰੇਅ ਕਰਦੇ ਹਾਂ। ਲੈਮਡਾ ਦਾ ਲੈਮਡਾ ਦੀ ਸਪਰੇਅ ਕਰ ਦਿੰਦੇ ਹਾਂ ਤੇ ਜਾਂ ਅਸੀਂ ਪ੍ਰੋਕਲਮ ਕਰ ਦਿੰਦੇ ਹਾਂ ਵਿੱਚ, ਤੇ ਇਕੱਲੀ ਸਪਰੇਅ ਦੋਸਤੋ ਕਰਨ ਲੱਗੇ ਹਾਂ। ਹੋਰ ਅਸੀਂ ਮਤਲਬ ਕਿ ਥੱਲੇ ਪਾਉਣ ਵਾਲੇ ਜ਼ਹਿਰ ਤੋਂ ਛੁਟਕਾਰਾ ਪਾਤਾ ਤੇ ਹੌਲੀ ਹੌਲੀ ਮਨ ਨੂੰ ਤਸੱਲੀ ਦੇ ਕੇ ਜਿਹੜੀਆਂ ਇਹ ਸਪਰੇਆਂ ਅਸੀਂ ਸਪਰੇਆਂ ਵੀ ਕਰਦੇ ਹੁਣ, ਇਹਨਾਂ ਤੋਂ ਵੀ ਅਸੀਂ ਛੁਟਕਾਰਾ ਹੌਲੀ ਹੌਲੀ ਕਰਕੇ ਲੈ ਲਾਂਗੇ। ਤੇ ਆਹ ਝੋਨੇ ਨੂੰ ਅਸੀਂ ਬਾਈ ਦਿਨਾਂ ਦਾ ਝੋਨਾ ਹੋ ਗਿਆ, ਪੂਰੀ ਹਰਿਆਵਲ ਮਾਰ ਗਿਆ ਬਾਈ ਤੇਈ ਦਿਨਾਂ ਦਾ, ਇਹ 'ਚ ਸਪਰੇਅ ਕਰਨ ਲੱਗੇ ਹਾਂ ਤੇ ਥੱਲੇ ਅਸੀਂ ਕੋਈ ਵੀ ਜ਼ਹਿਰ ਨਹੀਂ ਪਾਇਆ, ਕੁਛ ਵੀ ਨਹੀਂ ਮਤਲਬ ਕਿ ਥੱਲੇ ਪਾਇਆ ਯੂਰੀਆ ਤੋਂ ਇਲਾਵਾ। ਤੇ ਬਾਕੀ ਦੋਸਤੋ ਹੁਣ ਚੱਲੂਗਾ ਤੇ ਬੂਮ ਤੁਹਾਨੂੰ ਪਤਾ ਲੱਗੂਗਾ। ਲਓ ਵੀ ਦੋ ਕਿੱਲਿਆਂ ਦੀ ਡੋਜ਼ ਪਾਉਣ ਲੱਗੇ ਹਾਂ ਅਸੀਂ।
ਹਾਂਜੀ,
ਫਾਇਦਾ ਇਹ 'ਚ ਛੇ ਕਿੱਲਿਆਂ ਦੀ ਜਾਂਦੀ ਹੈ, ਪਰ ਡਰਦੇ ਅਸੀਂ ਪਿਛਲੇ ਸਾਲ ਦੇ ਡਰੇ ਹੋਏ ਹਾਂ। ਤੇ ਪਿਛਲੇ ਸਾਲ ਦਾ ਸਾਨੂੰ ਦੋਸਤੋ ਹਾਈਡਰਾ ਮੰਗਾਇਆ ਸੀ ਸਪੈਸ਼ਲ, ਪਰ ਅਸੀਂ ਵੀਡੀਓ ਨਹੀਂ ਬਣਾਈ।
ਬਿਲਕੁਲ ਜੀ।
ਤੇ ਹਾਈਡਰੇ ਨਾਲ ਟਰੈਕਟਰ ਕੱਢਿਆ ਸੀਗਾ ਤੇ ਬਹੁਤ ਔਖੇ ਹੋਏ ਸੀਗੇ, ਤੇ ਹਾਈਡਰਾ ਵੀ ਖੁੱਭ ਗਿਆ ਸੀ। ਹਾਈਡਰਾ ਨੂੰ ਵੀ ਦਸ ਟਰੈਕਟਰਾਂ ਨੇ ਕੱਢਿਆ ਸੀ ਪਿਛਲੇ ਸਾਲ।
ਉਹ ਪਾਣੀ ਜ਼ਿਆਦਾ ਲੱਗਿਆ ਹੋਇਆ ਸੀ ਉੱਥੇ।
ਹੂੰ, ਪਤਾ ਨਹੀਂ ਸੀ, ਚੌੜ ਚੌੜ 'ਚ ਜਾ ਕੇ ਵਾੜ ਲਿਆ।
ਹਾਂ ਹਾਂਜੀ, ਪਾਣੀ ਜ਼ਿਆਦਾ ਹੋਣ ਕਰਕੇ ਤਾਂ ਮਤਲਬ ਕਿ ਖੁੱਭ ਗਿਆ, ਤੇ ਜੇ ਸ਼ਾਇਦ ਸੁਕਾਉਂਦੇ ਤਾਂ ਨਾ ਹੀ ਖੁੱਭਦਾ। ਟਰੈਕਟਰ ਹੋ ਗਿਆ ਜੀ ਸਟਾਰਟ ਤੇ ਸਪਰੇਅ ਜਿਹੜੀ ਹੁਣ ਕੀ ਸਟਾਰਟ ਹੋ ਗਈ ਆ। ਵਧੀਆ ਵਧੀਆ ਸਪਰੇਅ ਆ ਜਿਹੜੀ ਕਿ ਹੋ ਜੇ। ਲਓ ਜੀ, ਜਿਹੜੇ ਦੋ ਗੇੜੇ ਲਾ ਕੇ ਸੰਧੂ ਸਾਹਿਬ ਆ ਗਏ ਆ ਸਪਰੇਅ ਦੇ, ਤੇ ਵਧੀਆ ਰਿਹਾ ਵੈਸੇ, ਕਿਉਂਕਿ ਪਾਣੀ ਥੋੜਾ ਜਿਹਾ ਸੁਕਾਇਆ ਵੀ ਹੋਇਆ ਤੇ ਬੂਮ ਆ ਜਿਹੜਾ ਕਿ ਵਧੀਆ ਚੱਲ ਪਿਆ। ਫਿਰ ਉਸੇ ਹਿਸਾਬ ਨਾਲ ਹੀ ਜਿਹੜਾ ਕਿ ਪਾਣੀ ਵਗੈਰਾ ਪਾਇਆ ਸੀਗਾ। ਚਲੋ ਦੱਸੋ ਜੀ ਕਿਵੇਂ ਠੀਕ ਰਿਹਾ?
ਬਹੁਤ ਵਧੀਆ ਨਜ਼ਾਰਾ ਆ ਗਿਆ। ਦੋ ਕਿੱਲਿਆਂ ਦੀ ਸਪਰੇਅ ਕਿੰਨਾ ਟਾਈਮ ਲੱਗਿਆ ਦਾ ਹਿਸਾਬ ਨਾਲ?
ਦੋ ਕਿੱਲਿਆਂ ਦੀ ਸਪਰੇਅ ਪੰਜ ਸੱਤ ਮਿੰਟ ਲੱਗੇ ਹੋਣੇ। ਹਾਂਜੀ
ਅੱਠ ਕਿੱਲੇ ਲੰਮਾ ਗਿਆ, ਅੱਠ ਕਿੱਲੇ ਲੰਮਾ ਆਇਆ, ਪੰਜਾਹ ਫੁੱਟ ਏਰੀਆ ਕੱਢਦਾ, ਪੰਜਾਹ ਪਚਵੰਜਾ ਫੁੱਟ।
ਹਾਂਜੀ, ਬਿਲਕੁਲ ਜੀ। ਚੀਜ਼ ਤਾਂ ਵਧੀਆ, ਬਸ ਇੱਕ ਇਹਦਾ ਹੋਰ ਕੋਈ ਪ੍ਰੋਬਲਮ ਨਹੀਂ ਹੁੰਦੀ, ਖੁੱਬਣ ਦਾ ਹੀ ਡਰ ਹੁੰਦਾ ਵੀ ਖੁੱਭ ਨਾ ਜਾਵੇ।
ਹੂੰ, ਬਸ ਜਦੋਂ ਜਦੋਂ ਖੁੱਭ ਜਾਂਦਾ ਨਾ ਦੋਸਤੋ, ਉਦੋਂ ਫਿਰ ਤਸੱਲੀਆਂ ਕਰਾ ਦਿੰਦਾ, ਉਦੋਂ ਸਾਰੇ ਸੀਜ਼ਨ ਦਾ ਫਿਰ ਜ਼ੋਰ ਲਵਾ ਦਿੰਦਾ ਇਕੱਠਾ।
ਹੂੰ ਹਾਂਜੀ
ਤੇ ਬਾਕੀ ਦੋਸਤੋ ਇਹਦਾ ਕੋਈ ਨੁਕਸਾਨ ਨਹੀਂ ਗਾ। ਪੈੜਾਂ ਦੇਖ ਲਓ ਤੁਸੀਂ, ਜੇ ਆਪਾਂ ਡੀ ਐਸ ਐਲ ਆਰ ਵੀ ਕਰਦੇ ਹਾਂ ਉਹਦੇ 'ਚ ਵੀ ਇੰਨੇ ਇੰਨੇ ਗੈਪ 'ਤੇ ਸਾਰਾ ਝੋਨਾ ਲੱਗਦਾ, ਤੇ ਜੇ ਆਪਾਂ ਮਸ਼ੀਨ ਨਾਲ ਲਾਉਣੇ ਤਾਂ ਉਹ ਵੀ ਇੰਨਾ ਛੇ ਇੰਚੀ ਦਾ ਅੱਠ ਇੰਚੀ ਦਾ ਗੈਪ ਰਹਿੰਦਾ।
ਹਾਂਜੀ।
ਇਹਦੇ ਵਿੱਚ ਤੁਸੀਂ ਛੇ ਇੰਚ ਅੱਠ ਪੰਜ ਛੇ ਇੰਚ ਦੀ ਗੈਲ ਬਣੀ ਹੈ, ਤੇ ਅੱਠਾਂ ਕਿੱਲਿਆਂ ਦੀ ਜਿਹੜੀ ਆ ਫੱਟ ਆ ਸਾਡੇ ਇਹਦੇ ਵਿੱਚ ਸੱਤ ਗੈਲਾਂ ਬਣੀਆਂ। ਤੇ ਤੁਸੀਂ ਹਿਸਾਬ ਲਾ ਲਓ ਵੀ ਉਵੇਂ ਝੋਨਾ ਜੇ ਆਪਾਂ ਹੋਰ ਕੇ ਬੀਜਦੇ ਐ ਛੇ ਛੇ ਇੰਚ ਦਾ ਗੈਪ ਜਾਂ।
ਤੇ ਬਾਕੀ ਇਸੇ ਲਾਈਨਾਂ ਤੇ ਹੀ ਜਿਹੜਾ ਕਿ ਆਪਾਂ ਰੇਹ ਪਾ ਲਈ ਤੇ ਇਹਨਾਂ ਤੇ ਹੀ ਆਪਾਂ ਸਪਰੇਅ ਕਰ ਲਈ।
ਦੋਸਤੋ ਜਿਨ੍ਹਾਂ ਕੋਲੇ ਬੂਮ ਆ ਉਹ ਵੀ ਆਪਦੀ ਰਾਏ ਜ਼ਰੂਰ ਦੱਸਿਓ ਵੀ ਇਹ ਫਾਇਦੇ ਵਾਲੀ ਚੀਜ਼ ਹੈ ਕਿ ਨਹੀਂ। ਤੇ ਅਸੀਂ ਵੀ ਇਹਦੇ ਦੋਸਤੋ ਕੋਈ ਆਪਾਂ ਓਹਲਾ ਨਹੀਂ ਰੱਖਦੇ, ਇਹ ਜੇ ਫਾਇਦੇ ਵਾਲੀ ਚੀਜ਼ ਹੈ ਤਾਂ ਦੋਸਤੋ ਇਹ 'ਚ ਸਿਰਫ ਇੱਕ ਹੀ ਹੈ ਵੀ ਖੁੱਭਣ ਵਾਲੀ ਦਿੱਕਤ ਆ, ਵੀ ਜਿੰਨਾ ਹੌਲਾ ਜਿੰਨਾ ਹੌਲਾ ਤੁਸੀਂ ਰੱਖੋਗੇ ਓਨਾ ਹੀ ਫਾਇਦਾ ਰਹੂਗਾ। ਜੇ ਇਹ 'ਚ ਤੁਸੀਂ ਭਾਰ ਲਵਾਓਗੇ, ਹਾਈਡ੍ਰੋਲਿਕ ਸਿਸਟਮ ਲਵਾਓਗੇ ਜਾਂ ਵੱਡੀਆਂ ਵੱਡੀਆਂ ਇਹਦੇ ਵਿੱਚ ਹੋਰ ਕੁਝ ਚੇਂਜਸ ਕਰੋਗੇ ਤਾਂ ਤੁਹਾਡਾ ਅੱਜ ਵੀ ਖੁੱਭੂਗਾ ਤੇ ਕੱਲ੍ਹ ਵੀ ਖੁੱਭੂਗਾ।
ਹਾਂਜੀ
ਮੇਰੇ ਹਿਸਾਬ ਦੇ ਵਿੱਚ ਤਾਂ ਜਿੰਨਾ ਆਸ਼ੇ ਟਰੈਕਟਰ ਤੇ ਕਾਮਯਾਬ ਹੋਊਗਾ ਓਨਾ ਕਿਸੇ ਹੋਰ ਤੇ ਨਹੀਂ ਕਾਮਯਾਬ ਹੋਣਾ। ਜਾਂ ਮਹਿੰਦਰਾ ਟਰੈਕਟਰ ਦੋ ਸੌ ਪੈਂਹਠ ਹੋ ਗਿਆ, ਚਾਰ ਸੌ ਪਝੱਤਰ ਹੋ ਗਿਆ, ਉਹ ਵੀ ਇਹਨਾਂ ਟਰੈਕਟਰ ਨਾਲ ਬਹੁਤ ਜ਼ਿਆਦਾ ਹੌਲੇ ਹੁੰਦੇ ਆ।
ਹਾਂਜੀ।
ਤੇ ਬਾਕੀ ਦੋਸਤੋ
ਤੇ ਬਾਕੀ ਪਾਣੀ ਹੈ ਜਿਹੜਾ ਕਿ ਥੋੜਾ ਜਿਹਾ ਪਹਿਲਾਂ ਸੁਕਾ ਕੇ ਤੇ ਫੇਰ ਹੀ ਰੇਹ ਸਪਰੇਅ ਕਰਿਓ। ਤੇ
ਤੇ ਡਾਕਟਰ ਵੀ ਦੋਸਤੋ ਕਹਿੰਦੇ ਸਾਨੂੰ ਇੱਕ ਦਿਨ ਕਹਿਣ ਲੱਗ ਗਏ ਤੁਸੀਂ ਬਰਾਨੀ ਬਰਾਨੀ ਝੋਨਾ ਲਾਇਆ, ਪਾਣੀ ਤਾਂ ਹੈਗਾ ਨਹੀਂ, ਖਾਦ ਤੁਸੀਂ ਪਾਈ ਜਾਂਦੇ ਹੋ। ਦੋਸਤੋ ਅਸੀਂ ਜਦੋਂ ਵੀ ਖਾਦ ਪਾਉਣੇ ਆ, ਚਾਹੇ ਇਹਦਾ ਮੂਵ ਨਾ ਪਾਈਏ ਚਾਹੇ ਉਵੇਂ ਪਾਈਏ, ਅਸੀਂ ਪਾਣੀ ਸੁਕਾ ਕੇ ਹੀ ਪਾਉਣੇ ਆ। ਦੋ ਤਿੰਨ ਸਾਲ ਹੋ ਗਏ, ਕਿਉਂਕਿ ਸਾਡੇ ਛੇ ਸਾਲਾਂ ਦੇ ਐਕਸਪੀਰੀਅੰਸ ਦੋਸਤੋ ਸਾਡੇ ਕੋਲ, ਛੇ ਸਾਲ ਹੋਏ ਸਾਨੂੰ ਝੋਨਾ ਲਾਉਂਦੇ ਨੂੰ। ਇਸ ਤੋਂ ਪਹਿਲਾਂ ਆਹ ਜਿਹੜੀਆਂ ਜ਼ਮੀਨਾਂ 'ਚ ਆਪਾਂ ਖੜ੍ਹੇ ਹਾਂ, ਇੱਥੇ ਸਾਰੇ ਬਾਗ ਸੀ, ਚਾਲੀ ਚਾਲੀ ਸਾਲ ਪੁਰਾਣੇ, ਪੰਜਾਹ ਪੰਜਾਹ ਸਾਲ ਪੁਰਾਣੇ ਬਾਗ ਸੀ, ਤੇ ਉਹ ਕੁਦਰਤੀ ਤੌਰ ਤੇ ਸਾਨੂੰ ਪੱਟਣੇ ਪਏ ਤੇ ਪਾਣੀ ਉੱਚਾ ਆ ਗਿਆ ਸੀਗਾ। ਤੇ ਇੱਥੇ ਦੋਸਤੋ ਵੀ ਅਸੀਂ ਪਾਣੀ ਸੁਕਾ ਕੇ ਸਪਰੇਅ ਕਰਦੇ ਹਾਂ, ਪਾਣੀ ਸੁਕਾ ਕੇ ਅਸੀਂ ਖਾਦ ਪਾਉਣੇ ਆ। ਤੇ ਬਾਕੀ ਦੋਸਤੋ ਤੁਸੀਂ ਸਿਆਣੇ ਹੋ, ਜ਼ਰੂਰ ਰਾਏ ਦਿਓ ਤੇ ਧੰਨਵਾਦ ਦੋਸਤੋ।
ਹਾਂਜੀ।